ਦੋ ਤਿੰਨ ਘੰਟੇ ਜੇ ਚੁਗਲੀ ਕਰਨੀ ਹੋਵੇ, ਕਿਸੇ ਦੀ ਨਿੰਦਿਆ ਕਰਨੀ ਹੋਵੇ, ਤੇ ਬੰਦਾ ਕਹਿੰਦਾ ਪਤਾ ਹੀ ਨਹੀਂ ਲੱਗਾ ਕਦੋਂ ਸਮਾਂ ਨਿਕਲ ਗਿਆ ਜੀ। ਪਰ ਜਦੋਂ ਕਿਤੇ ਦਸ ਮਿੰਟ ਬੈਠ ਕੇ ਰੱਬ ਦੇ ਘਰ ਦੀ ਗੱਲ ਕਰਨੀ ਹੋਵੇ ਤੇ ਬੰਦਾ ਬਾਰ-ਬਾਰ ਘੜੀ ਵੱਲ ਦੇਖੀ ਜਾਂਦਾ ਕਿ ਕਦੋਂ ਸਮਾਪਤੀ ਹੋਵੇ, ਸਮਾਪਤੀ ਹੋਵੇ ਤੇ ਮੈਂ ਬਾਹਰ ਜਾਵਾਂ। ਤੁਸੀਂ ਬਹੁਤ ਬੰਦੇ ਦੇਖੋਗੇ ਜਿਹੜੇ ਕਿ ਘਰਾਂ ਦੇ ਵਿੱਚੋਂ ਤੁਰਨਗੇ ਕਾਹਲੀ ਦੇ ਵਿੱਚ ਕਿ ਮੈਂ ਗੁਰਦੁਆਰੇ ਸਾਹਿਬ ਜਾਣਾ, ਮੈਨੂੰ ਬਹੁਤ ਕਾਹਲੀ ਹੈ, ਮੈਂ ਮੱਥਾ ਟੇਕ ਕੇ ਅਗਾਂਹ ਆਪਣੇ ਕੰਮ ਤੇ ਨਿਕਲਣਾ ਹੈ। ਬੰਦਾ ਗੁਰੂ ਘਰ ਆਇਆ, ਮੱਥਾ ਟੇਕਿਆ ਤੇ ਦੌੜ ਗਿਆ। ਅਸੀਂ ਕਹਿੰਦੇ ਚਲੋ ਇਹਨੂੰ ਕੰਮ ਹੋਣਾ ਕੋਈ। ਪਰ ਜਦੋਂ ਘੰਟੇ ਦੋ ਘੰਟੇ ਬਾਅਦ ਬਾਹਰ ਜਾ ਕੇ ਦੇਖੀਦਾ ਆ, ਉਹ ਬੰਦਾ ਬਾਹਰ ਖੜਾ ਹੁੰਦਾ ਆ, ਗੱਲਾਂ ਦੇ ਵਿੱਚ ਇੰਨਾ ਗਲਤਾਨ ਹੋਇਆ ਹੁੰਦਾ ਆ ਕਿ ਬਾਹਰ ਦੋ ਘੰਟੇ ਗੱਲਾਂ ਮਾਰਨੇ ਉਹਨੂੰ ਸੌਖੀਆਂ ਲੱਗਦੀਆਂ ਆ, ਪਰ ਗੁਰੂ ਕਾ ਸ਼ਬਦ ਦੋ ਮਿੰਟ ਸੁਣਨਾ ਉਹਨੂੰ ਔਖਾ ਲੱਗਦਾ। ਮੰਗਿਆ ਕੀ ਸੀਗਾ ਜੀ? ਸੇਈ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ।